ਤੁਸੀਂ ਲਾਈਵ ਦੇਖ ਰਹੇ ਹੋ ਕਿ ਇੱਕ ਛੋਟੇ ਜਿਹੇ ਪਰਿਵਾਰ ਦੇ ਦਾ ਜੋ ਬਿੱਲ ਹੈ ਅੱਠ ਲੱਖ ਦਸ ਹਜ਼ਾਰ ਦੋ ਸੌ ਚਾਲੀ ਰੁਪਏ। ਹਾਂਜੀ।
ਮੰਮੀ ਡੈਡੀ ਦੀ ਹੋ ਗਈ ਸੀ ਡੈਥ।
ਜੀ।
ਸਾਡਾ ਘਰ ਦਾ ਲੈਂਟਰ ਜਿਹੜਾ ਇੱਕ ਵਾਰੀ ਡਿੱਗ ਗਿਆ ਸੀ।
ਜੀ।
ਕਿ ਅੱਜ ਤੱਕ ਸਾਨੂੰ ਕੋਈ ਇੰਨਾ ਬਿੱਲ ਨਹੀਂ ਕਦੀ ਆਇਆ, ਤੇ ਵਿੱਚ ਅੱਠ ਲੱਖ ਰੁਪਇਆ ਆ ਗਿਆ ਬਿੱਲ।
ਅੱਠ ਲੱਖ ਰੁਪਏ ਬਿੱਲ।
ਹਾਂਜੀ।
ਨਮਸਕਾਰ ਦੋਸਤੋ, ਮੈਂ ਹੂੰ ਪਵਨ ਔਰ ਤੁਹਾਨੂੰ ਅਸੀਂ ਫਿਰ ਇੱਕ ਅੱਜ ਨਵੇਂ ਅਪਡੇਟ ਦੇ ਨਾਲ ਲੈ ਕੇ ਆਏ ਹਾਂ। ਸੋ ਅੱਜ ਅਸੀਂ ਪਠਾਨਕੋਟ ਡੀਏਵੀ ਸਕੂਲ ਦੇ ਲਾਗੇ ਇੱਕ ਘਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇੱਕ ਛੋਟਾ ਜਿਹਾ ਮਕਾਨ ਆ ਔਰ ਉਸ ਮਕਾਨ ਦੇ ਵਿੱਚ ਦੋ ਵਿਅਕਤੀ ਰਹਿੰਦੇ ਆ। ਔਰ ਤੁਹਾਨੂੰ ਸਭ ਤੋਂ ਪਹਿਲਾਂ ਅਸੀਂ ਉਹ ਮਕਾਨ ਦੀ ਤਸਵੀਰਾਂ ਦਿਖਾਵਾਂਗੇ, ਉਸ ਤੋਂ ਬਾਅਦ ਤੁਹਾਨੂੰ ਇਹ ਗੱਲ ਦੱਸਣੀ ਆ ਪੂਰੀ। ਇੱਕ ਮਿੰਟ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਅਹ, ਇਸ ਤੁਹਾਨੂੰ ਦੱਸ ਦਈਏ ਕਿ ਇੱਕ ਛੋਟਾ ਜਿਹਾ ਮਕਾਨ ਹੈ ਜਿੱਥੇ ਕਿ ਅਹ, ਲਗਭਗ ਦਸ ਬਾਈ ਬਾਰਾਂ ਦਾ ਮਕਾਨ ਹੈਗਾ। ਸੋ ਇਸ ਕਮਰੇ ਦੇ ਵਿੱਚ ਇੱਕ ਬਲਬ ਲੱਗਿਆ ਹੋਇਆ ਔਰ ਛੱਤ ਦੇ ਉੱਪਰ ਪੱਖਾ ਵੀ ਕੋਈ ਨਹੀਂ ਹੈਗਾ। ਸੋ ਇਹਦੇ ਬਾਰੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਇੱਕ ਵਾਰ ਤੁਹਾਨੂੰ ਅਸੀਂ ਇਹ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਛੱਤ ਦੇ ਉੱਪਰ ਕੋਈ ਪੱਖਾ ਵੀ ਨਹੀਂ ਹੈਗਾ ਔਰ ਇੱਕ ਬਲਬ ਲੱਗਿਆ ਹੋਇਆ। ਇਹ ਤੁਹਾਨੂੰ ਅਸੀਂ ਘਰ ਦੀਆਂ ਤਸਵੀਰਾਂ ਦਿਖਾਈਆਂ। ਇਹਦੇ ਬਾਰੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਇੱਕ ਛੋਟੇ ਜਿਹੇ ਮਕਾਨ ਜਿੱਥੇ ਕਿ ਇੱਕ ਬਲਬ ਲੱਗਿਆ ਹੋਇਆ, ਪੱਖਾ ਵੀ ਕੋਈ ਨਹੀਂ ਹੈਗਾ। ਸੋ ਪੰਜਾਬ ਸਰਕਾਰ ਬੜੇ ਵੱਡੇ ਵੱਡੇ ਵਾਅਦੇ ਕਰਦੀ ਹੈ ਔਰ ਗਰੀਬਾਂ ਦੇ ਹੱਕ ਵਿੱਚ ਹਮੇਸ਼ਾ ਖੜੀ ਰਹਿੰਦੀ ਹੈ। ਸੋ ਤੁਹਾਨੂੰ ਕਹਿਣ ਦਾ ਮੇਰਾ ਮਤਲਬ ਇਹ ਆ ਕਿ ਇੱਕ ਛੋਟੇ ਜਿਹੇ ਮਕਾਨ ਜਿੱਥੇ ਕਿ ਇੱਕ ਬਲਬ ਲੱਗਿਆ ਹੋਇਆ, ਤੁਹਾਨੂੰ ਵੀ ਸੁਣ ਕੇ ਬੜੀ ਹੈਰਾਨੀ ਹੋਏਗੀ ਕਿ ਇਸ ਘਰ ਦਾ ਜੋ ਬਿੱਲ ਹੈ ਅੱਠ ਲੱਖ ਦਸ ਹਜ਼ਾਰ ਦੋ ਸੌ ਚਾਲੀ ਰੁਪਏ। ਬੜੀ ਹੈਰਾਨਗੀ ਵਾਲੀ ਗੱਲ ਹੈ ਕਿ ਛੋਟਾ ਜਿਹਾ ਪਰਿਵਾਰ ਇਹ ਬਿੱਲ ਕਿਸ ਤਰ੍ਹਾਂ ਪੇ ਕਰੇਗਾ। ਆਓ ਇਹਨਾਂ ਦੇ ਘਰ ਦੇ ਨਾਲ ਇੱਕ ਵਾਰੀ ਗੱਲਬਾਤ ਕਰਨੇ ਆ।
ਸਰ, ਮੈਂ ਆਇਆ ਕਮਲਜੀਤ।
ਉੱਚੀ ਬੋਲ।
ਹਾਂਜੀ ਸਰ, ਮੈਂ ਕਮਲਜੀਤ ਤੇ ਵਾਰਡ ਮਮੂਨ 'ਚ ਸਾਡਾ ਘਰ ਪੈਂਦਾ, ਵਾਰਡ ਨੰਬਰ ਦਸ।
ਠੀਕ ਹੈ।
ਠੀਕ ਹੈ, ਮਿਸ਼ਨ ਰੋਡ।
ਕਿੰਨੇ ਪਰਿਵਾਰ ਦੇ ਕਿੰਨੇ ਜੀ ਹੋ ਤੁਸੀਂ?
ਆਪਾਂ ਦੋ ਭਰਾ।
ਹਾਂਜੀ।
ਮੰਮੀ ਡੈਡੀ ਦੀ ਹੋ ਗਈ ਸੀ ਡੈਥ।
ਜੀ।
ਸਾਡਾ ਘਰ ਦਾ ਲੈਂਟਰ ਜਿਹੜਾ ਇੱਕ ਵਾਰੀ ਡਿੱਗ ਗਿਆ ਸੀ।
ਜੀ।
ਉਸ ਕਾਰਨ ਆਪਾਂ ਜਿਹੜਾ ਘਰ ਖਾਲੀ ਕਰਤਾ ਸੀ।
ਹੂੰ।
ਡਰ ਦੇ ਮਜਬੂਰ ਘ- ਘਰ ਖਾਲੀ ਕਰਤਾ ਸੀ ਤੇ ਫਿਰ ਆਪਾਂ ਸਮਾਨ ਸਮੂਨ ਚੁੱਕਤਾ, ਬਾਹਰ ਰੱਖਤਾ। ਸਾਡਾ ਪੱਖਾ ਵੀ ਬੰਦ ਹੈ ਤੇ ਲਾਈਟ ਵੀ ਬੰਦ ਹੈ।
ਜੀ।
ਤੇ ਵੱਡਾ ਬ੍ਰਦਰ ਉਹ ਬਾਹਰ ਰਹਿੰਦਾ ਹੈ, ਮੈਂ ਸਕੂਲ 'ਚ ਰਹਿੰਦਾ ਹਾਂ ਉੱਥੇ ਡਰਾਈਵਰੀ।
ਵੱਡੇ ਬ੍ਰਦਰ ਤੁਹਾਡੇ ਆਈ ਹੈ?
ਹਾਂਜੀ, ਇਹੀ ਹੈ।
ਠੀਕ ਹੈ, ਤੇ ਕੀ ਮਤਲਬ ਕਿ ਕੀ ਕਹਿਣਾ ਕੀ ਚਾਹੁੰਦੇ ਹੋ ਤੁਸੀਂ?
ਤੇ ਕਹਿਣੇ ਕੀ ਚਾਹੁੰਦੇ ਕਿ ਅੱਜ ਤੱਕ ਸਾਨੂੰ ਕੋਈ ਇੰਨਾ ਬਿੱਲ ਨਹੀਂ ਕਦੀ ਆਇਆ, ਵੱਧ ਤੋਂ ਵੱਧ ਚਾਰ ਪੰਜ ਸੌ ਜਾਂ ਹਜ਼ਾਰ ਰੁਪਏ ਤੱਕ ਆਇਆ।
ਜੀ। ਜੀ।
ਤੇ ਸਾਨੂੰ ਦੋ ਸਾਲ ਦੇ ਵਿੱਚ ਵਿੱਚ ਹੀ ਅੱਠ ਲੱਖ ਰੁਪਇਆ ਆ ਗਿਆ ਬਿੱਲ।
ਅੱਠ ਲੱਖ ਰੁਪਇਆ ਬਿੱਲ।
ਹਾਂਜੀ।
ਤੁਸੀਂ ਬਿੱਲ ਦਿਖਾਓਗੇ ਇੱਕ ਮਿੰਟ ਆਪਣਾ?
ਹਾਂਜੀ ਸਰ, ਇਹ ਦੇਖੋ ਬਿੱਲ।
ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਇਹ ਜ਼ੂਮ ਕਰਕੇ ਦਿਖਾਇਆ ਜਾਏ।
ਇਹ ਬਿੱਲ ਤੁਸੀਂ ਦੇਖ ਰਹੇ ਹੋ ਕਿ ਇਸ ਮਹੀਨੇ ਦਾ ਜੋ ਬਿੱਲ ਹੈ ਅੱਠ ਲੱਖ ਦਸ ਹਜ਼ਾਰ ਦੋ ਸੌ ਚਾਲੀ ਰੁਪਏ, ਜੋ ਕਿ ਪਰਿਵਾਰ ਦੇ ਵਿੱਚ ਦੋ ਜਾਣੇ, ਦੋ ਭਰਵਾ- ਭਰਾ ਰਹਿੰਦੇ ਆ। ਸੋ ਇੱਕ ਕਮਰੇ ਦਾ ਬਿੱਲ ਆ। ਇੱਥੋਂ ਤੱਕ ਕਿ ਇਸ ਕਮਰੇ ਦੇ ਵਿੱਚ ਇੱਕ ਬਲਬ ਲੱਗਿਆ ਹੋਇਆ ਔਰ ਪੱਖਾ ਵੀ ਕੋਈ ਨਹੀਂ ਹੈਗਾ। ਸੋ ਭਾਜੀ, ਕੀ ਮੰਗ ਕੀ ਕਰਨਾ ਚਾਹੁੰਦੇ ਹੋ ਤੁਸੀਂ ਸਰਕਾਰ ਅੱਗੇ?
ਮੰਗ ਇਹ ਆ ਕਿ ਆਪਾਂ ਮਾੜੇ ਬੰਦੇ ਆ, ਇੰਨਾ ਬਿੱਲ ਨਹੀਂ ਦੇ ਸਕਦੇ, ਮਾੜੇ ਬੰਦੇ ਆ, ਕਿਉਂਕਿ ਇੰਨੀ ਆਮਦਨ ਨਹੀਂ ਹੈ ਸਾਡੀ।
ਸਕਦੇ ਇੰਨਾ ਕਿ
ਹੂੰ।
ਠੀਕ ਹੈ ਨੀ? ਇਸ ਕਰਕੇ ਸਾਡਾ ਜਿਹੜਾ ਹੱਲ ਕੀਤਾ ਜਾਏ।
ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਵੱਡੇ ਭਰਾ ਹੋਏ ਹੁੰਦੇ?
ਹਾਂਜੀ।
ਹਾਂਜੀ, ਕੀ ਤੁਸੀਂ ਇੱਥੇ ਰਹਿੰਦੇ ਹੋ?
ਸਾਡੇ ਕੋਲ ਇੰਨਾ ਪੈਸੇ ਨਹੀਂ ਹੈ, ਨਾ ਆਪਾਂ ਘਰ ਮਕਾਨ ਬਣਾ ਸਕੇ, ਨਾ ਸਾਡੇ ਅੰਦਰ ਕੋਈ ਪੱਖਾ ਹੈ, ਨਾ ਲਾਈਟ ਹੈ।
ਜੀ।
ਦੋ ਕੁ ਸਾਲ ਹੋ ਗਿਆ ਤੇ ਸਾਡਾ ਥੋੜ੍ਹਾ ਥੋੜ੍ਹਾ ਬੰਦ ਹੀ ਪਿਆ ਹੈਗਾ। ਮੀਟਰ ਮੇਰੇ ਨਾਂ ਦੇ ਆ।
ਜੀ।
ਅੱਗੇ ਬਿੱਲ ਆਉਂਦਾ ਰਿਹਾ ਤੇ ਉਹ ਤਿੰਨ ਸੌ, ਪੰਜ ਸੌ ਇੰਨਾ ਕੁ ਆਉਂਦਾ ਰਿਹਾ, ਉਹ ਮੈਂ ਤਾਰ ਦਿੰਦਾ ਰਿਹਾ।
ਜੀ।
ਹੁਣ ਸੱਤ ਅੱਠ ਲੱਖ ਰੁਪਏ ਕਿੱਥੋਂ ਦੇ ਸਕਦੇ ਆਪਾਂ?
ਕੀ ਕੀ ਸਰਕਾਰ ਅੱਗੇ ਕੀ ਮੰਗ ਕਰਨਾ ਚਾਹੁੰਦੇ ਤੁਸੀਂ?
ਮੰਗ ਇਹੋ ਕਰਨਾ ਚਾਹੁੰਦੇ, ਇੰਨਾ ਬਿੱਲ ਨਹੀਂ ਆਪਾਂ ਦੇ ਸਕਦੇ ਜੀ, ਚਲੋ।
ਰੇੜਮਾ ਤੋਂ ਵਾਰਡ ਨੰਬਰ ਦਸ ਦਾ।
ਹਾਂਜੀ, ਕੀ ਕਹਿਣਾ ਕੀ ਚਾਹੁੰਦੇ ਹੋ ਤੁਸੀਂ?
ਇਹ ਮੁੰਡੇ ਦਾ ਬਿੱਲ ਆਇਆ ਦਾ, ਸਾਡੇ ਭਤੀਜੇ ਦਾ।
ਹਾਂਜੀ।
ਅੱਠ ਲੱਖ ਬਿੱਲ ਆਇਆ ਦਾ। ਗਰੀਬ ਬੰਦੇ ਆ, ਨਾ ਕੋਈ ਦਿੰਦਾ ਇੱਥੇ, ਨਾ ਕੁਛ, ਮੁੰਡੇ ਵੀ ਨਹੀਂ ਦਿੰਦੇ ਜੀ ਇੱਥੇ। ਤੇ ਮੈਂ ਰਹਿੰਦਾ, ਘਰ ਵੀ ਟੁੱਟਣ ਦੇ ਸਾਡਾ, ਕੋਈ ਐਮਸੀ ਨੇ ਨਹੀਂ ਦੇਖਣਾ ਸਾਨੂੰ, ਕੋਈ ਨਹੀਂ ਦੇਖਣਾ।
ਜੀ। ਤੇ ਕੀ ਮਤਲਬ ਕਿ ਕੀ ਦੋ ਇਹ ਕੀ ਲੱਗਦੇ ਤੁਹਾਡੇ?
ਇਹ ਭਤੀਜੇ ਲੱਗਦੇ ਆ।
ਦੋਨੋਂ ਭਤੀਜੇ ਲੈ। ਹਾਂਜੀ, ਤੇ ਕੀ ਕੀ ਮੰਗ?
ਮਾਂ ਪਿਓ- ਮਾਂ ਪਿਓ ਦੇ ਹੈ ਹੀ ਨਹੀਂ।
ਠੀਕ ਹੈ।
ਤੇ ਵੀ ਵਿਚਾਰੇ ਦਿੰਦੇ ਨਹੀਂ।
ਠੀਕ, ਕੀ ਮੰਗ ਕੀ ਕਰਨਾ ਚਾਹੁੰਦੇ ਤੁਸੀਂ?
ਮੰਗ ਇਹੀ ਬਿੱਲ ਇੰਨਾ ਕਾਹਨੂੰ ਐਵੇਂ।
ਠੀਕ ਹੈ। ਅ, ਅ, ਇਹ ਤੁਸੀਂ ਦੇਖ ਸਕਦੇ ਹੋ ਕਿ ਇੱਕ ਛੋਟੇ ਜਿਹੇ ਪਰਿਵਾਰ, ਛੋਟਾ ਜਿਹਾ ਘਰ, ਜਿੱਥੇ ਕਿ ਦੋ ਵਿਅਕਤੀ, ਦੋ ਭਰਾ ਰਹਿੰਦੇ ਆ। ਸੋ ਇਹਨਾਂ ਦਾ ਕਹਿਣਾ ਹੈ ਕਿ ਇਹ ਵੀ ਇਸ ਘਰ ਦੇ ਵਿੱਚ ਮਤਲਬ ਕਿ ਨਹੀਂ ਰਹਿੰਦੇ। ਇੱਕ ਤੇ ਜੋ ਵੱਡੇ ਆ ਉਹ ਰਹਿੰਦੇ ਆ ਬਾਹਰ, ਬਾਹਰ ਵਰਕ ਕਰਦੇ ਆ, ਔਰ ਜੋ ਛੋਟੇ ਆ ਉਹ ਵੀ ਕਿਤੇ ਅ, ਬਾਹਰ ਹੀ ਵਰਕ ਕਰਦੇ ਆ। ਸੋ ਇੱਕ ਛੋਟੇ ਜਿਹੇ ਮਕਾਨ ਦਾ ਇੱਕ ਬਲਬ, ਜਿੱਥੇ ਕਿ ਕੋਈ ਪੱਖਾ ਵੀ ਨਹੀਂ ਹੈਗਾ, ਉਹਨਾਂ ਦਾ ਜੋ ਬਿੱਲ ਹੈ, ਜੋ ਤੁਸੀਂ ਲਾਈਵ ਮੇਰੇ ਹੱਥ ਵਿੱਚ ਦੇਖ ਵੀ ਰਹੇ ਹੋ, ਅੱਠ ਲੱਖ ਦਸ ਹਜ਼ਾਰ ਦੋ ਸੌ ਚਾਲੀ ਰੁਪਏ ਬਿੱਲ ਜੋ ਇਹਨਾਂ ਦਾ ਆਇਆ। ਕੀ ਲੱਗਦਾ ਕਿ ਇਹ ਜੋ ਕਮੀ ਹੈ ਪੰਜਾਬ ਸਰਕਾਰ ਦੀ ਕਮੀ ਹੈ ਜਾਂ ਇਹਨਾਂ ਦੇ ਮੁਲਾਜ਼ਮਾਂ ਦੀ ਕੋਈ ਕਮੀ ਹੈ? ਤੁਸੀਂ ਵੀ ਆਪਣੇ ਕਮੈਂਟਾਂ ਵਿੱਚ ਦੱਸੋ ਸਾਨੂੰ।